ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੋ ਆਪਾਂ ਅੱਜ ਸਹਿਜ ਧੁਨ ਦਾ ਭੇਤ ਲੈਣਾ ਵਾ, ਜੋ ਆਪਾਂ ਨੂੰ ਮਾਲਕ ਬਖਸ਼ ਕਰ ਰਹੇ ਆ, ਛੇ ਸੌ ਚਾਰ ਅੰਕ ਤੇ ਸੋਰਠ ਮਹੱਲੇ ਤੀਜੇ ਵਿੱਚ ਸਹਿਜ ਧੁਨ ਦਾ ਤਰੀਕਾ ਵੀ ਸਿੱਖਣ ਜਾ ਕੇ ਦੱਸਿਆ ਜਾਊਗਾ ਵੀ ਕਿਵੇਂ ਪ੍ਰਗਟ ਹੁੰਦੀ ਆ। ਅਸੀਂ ਮਾਲਕ ਦਰ ਤੇ ਫਿਰ ਬੈਠਣਾ ਕਿਵੇਂ ਆ। ਮਾਲਕ ਬਖਸ਼ ਕਹਿੰਦਾ, ਸਤਿਗੁਰ ਸੇਵੇ ਤਾਂ ਸਹਿਜ ਧੁਨ ਉਪਜੈ। ਵੀ ਸਤਿਗੁਰ ਦੀ ਸੇਵਾ ਕਰਨੀ ਆ ਤਾਂ ਫਿਰ ਸਹਿਜ ਧੁਨ ਪ੍ਰਗਟ ਹੁੰਦੀ ਆ। ਗਤ ਮਤ ਤਦ ਹੀ ਪਾਏ, ਉਹਦੀ ਗਤੀ ਤਾਂ ਹੋ ਸਕਦੀ ਆ ਜਦ ਮਾਲਕ ਦਰ ਤੇ ਬੈਠ ਕੇ ਉਹਦੇ ਚਰਨਾਂ ਵਿੱਚ ਨਿਵਾਸ ਕਰ ਲਵੇ, ਨਾਮ ਵਿੱਚ ਸਮਾ ਜਾਵੇ। ਹਰ ਕਾ ਨਾਮ ਸਦਾ ਮਨ ਵਸਿਆ, ਨਾਮੇ ਨਾਮ ਸਮਾਏ। ਜਿਹੜਾ ਹਰੀ ਦਾ ਨਾਮ ਆ ਮਨ ਵਿੱਚ, ਨਾਮ ਕੀ ਆਵਾਜ਼, ਅੰਮ੍ਰਿਤ ਨਾਮ ਦਾ ਨਾ ਮਿਲ ਪਿਓ ਪਾਏ। ਜਿੰਨਾ ਤੱਕ ਅਸੀਂ ਉਸ ਮਾਲਕ ਦੇ ਦਰ ਤੇ ਬੈਠ ਕੇ ਉਸ ਮਾਲਕ ਦੇ ਦਰ ਦੀ ਆਵਾਜ਼ ਨਹੀਂ ਸੁਣਦੇ, ਓਨਾ ਚਿਰ ਸਾਡੇ ਅੰਦਰ ਅੰਮ੍ਰਿਤ ਰਸ ਪ੍ਰਗਟ ਨਹੀਂ ਹੁੰਦਾ। ਅਸੀਂ ਮਨਮੁਖ ਬਣ ਕੇ ਅੰਧੇ ਤ੍ਰੈ ਗੁਣ 'ਚ ਰਹਿੰਦੇ ਹਾਂ। ਮਨਮੁਖ ਅੰਧਾ ਸ਼ਬਦ ਨਾ ਜਾਣੇ, ਝੂਠੇ ਭਰਮ ਭੁਲਾਣੇ। ਵੀ ਅਸੀਂ ਭਰਮ 'ਚ ਪਏ ਹਾਂ। ਹੁਣ ਭਰਮ ਕਿਹੜਾ? ਤ੍ਰੈ ਗੁਣ ਮਾਇਆ ਭਰਮ ਭੁਲਾਇਆ। ਤ੍ਰੈ ਗੁਣ, ਰਜੋ ਗੁਣ, ਤਮੋ ਗੁਣ, ਸਤੋ ਗੁਣ, ਹਉਮੈ ਬੰਧਨ ਕਮਾਏ। ਹਉਮੈ 'ਚ ਜੇ ਚੀਜ਼ ਦਾ ਪਤਾ ਲੱਗ ਗਿਆ, ਭੇਤ ਆ ਗਿਆ ਵੀ ਜਿਹੜਾ ਹਉਮੈ ਦਾ ਬੰਧਨ ਆ, ਇਹ ਤ੍ਰੈ ਗੁਣ ਦੇ ਮਾਇਆ ਦੇ ਵਿੱਚ ਛੁੱਟ ਨਹੀਂ ਸਕਦਾ ਜਿੰਨਾ ਚਿਰ ਅਸੀਂ ਆਪਦੇ ਘਰ ਨਹੀਂ ਜਾਂਦੇ। ਜਨਮ ਮਰਨ ਦਾ ਗੇੜ ਨਹੀਂ ਮੁੱਕਦਾ ਗਾ। ਜਨਮ ਮਰਨ ਸਿਰ ਉੱਪਰ ਉਭੋ, ਗਰਭ ਜੋਨ ਦੁੱਖ ਪਾਏ। ਆਹ ਸਾਡਾ ਜਨਮ ਮਰਨ ਦਾ ਗੇੜ ਖਤਮ ਨਹੀਂ ਹੋ ਸਕਦਾ। ਹੁਣ ਦੱਸ ਦੇ ਤ੍ਰੈ ਗੁਣ ਕੀ ਕਿਹਾ? ਤ੍ਰੈ ਗੁਣ ਵਰਤੇ ਸਗਲ ਸੰਸਾਰਾ, ਹਉਮੈ ਵਿੱਚ ਪਤ ਕੋਈ। ਜਿਹੜਾ ਹਉਮੈ ਆ, ਜਿਹਦੇ ਕੋਲੇ ਹੰਕਾਰ ਆ, ਦੁਬਿਧਾ, ਨਿੰਦਾ ਚੁਗਲੀ, ਉਹ ਹਉਮੈ, ਉਹ ਤ੍ਰੈ ਗੁਣ ਆ।
ਉਹ ਕਮਾਈ ਕਿਹਦੀ ਕਰਦਾ? ਤ੍ਰੈ ਗੁਣ ਦੀ। ਜਿਹੜਾ ਗੁਰਮੁਖ ਪਿਆਰਾ, ਉਹ ਚੌਥੇ ਪਦ ਦੀ ਕਰਦਾ ਕਮਾਈ। ਗੁਰਮੁਖ ਹੋਵੇ ਚੌਥਾ ਪਦ ਚੀਨੇ, ਉਹਨੇ ਰਜੋ ਤਮੋ ਸਤੋ ਉੱਠ ਕੇ ਉੱਪਰ ਚੌਥੇ ਪਦ ਦੇ ਵਿੱਚ, ਜਿੱਥੇ ਕਹਿੰਦਾ ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਨ ਤ੍ਰੈ ਤਣੀ ਪੰਜ ਸਾਲ ਨੂੰ ਰੈਣ ਵੱਜ ਗਏ। ਉੱਥੇ ਗੱਲ ਕਰਦੇ ਆ ਵੀ ਜਿੱਥੇ ਅਸੀਂ ਦਰ ਤੇ ਬੈਠ ਕੇ ਮਾਲਕ ਦਰ ਤੇ ਪ੍ਰਵਾਨ ਹੋ ਜਾਈਏ, ਉਹ ਸਾਡੀ ਆਵਾਜ਼ ਨਾਲ ਨਹੀਂ ਹੋ ਸਕਦਾ। ਮਾਲਕ ਦੀ ਆਵਾਜ਼ ਜਿਹੜੀ ਸਦਾ ਲਈ ਅਟਲ ਚੱਲਦੀ ਆ, ਨੇਚਰ, ਇਹਨੂੰ ਅੰਮ੍ਰਿਤ ਬਾਣੀ ਕਹਿੰਦੇ ਆ। ਤਾਂ ਹੀ ਮਾਲਕ ਕਹਿੰਦੇ ਆ, ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ। ਤ੍ਰੈ ਗੁਣ ਵੀ ਉਹਦੇ ਆਪਦੇ ਆ। ਜੋ ਤੂੰ ਕਰੇ ਸੋਈ, ਜੋ ਤੂੰ ਆਪ ਕਰੇਂਗਾ ਉਹੀ ਹੋ ਸਕਦਾ। ਨਾਨਕ ਰਾਮ ਨਾਮ ਨਿਸਤਾਰਾ ਸਭ ਦੇ ਹਉਮੈ ਖੋਇ। ਜਿਹੜਾ ਸ਼ਬਦ ਆ ਮਾਲਕ ਦਾ, ਉਹਦੇ ਨਾਲ ਸਾਡਾ ਹਉਮੈ ਦਾ ਕੰਡਾ ਖਤਮ ਹੋ ਜਾਂਦਾ। ਜਦ ਸਾਨੂੰ ਇਹ ਚੀਜ਼ ਦਾ ਭੇਤ ਆ ਗਿਆ, ਪਤਾ ਲੱਗ ਗਿਆ ਵੀ ਹਉਮੈ ਦਾ ਕੰਡਾ ਕੀ ਆ, ਹਉਮੈ ਨਾਮੇ ਨਾਲ ਵਿਰੋਧ ਆ, ਦੋਵੇਂ ਨੇ ਬਸ ਇਕੱਠਾ ਹੈ। ਜਿੰਨਾ ਕਿ ਸਾਡੇ ਵਿੱਚੋਂ ਮਨ ਦਾ ਨਿਕਲਦਾ ਨਹੀਂ ਆ ਹਉਮੈ ਦਾ ਕੰਡਾ ਹੰਕਾਰ ਦਾ, ਵੀ ਅਸੀਂ ਇੱਥੇ ਮੈਂ ਮੈਂ ਕਰਦਾ ਵਾਂ, ਨਹੀਂ ਸਾਡੇ ਵਿੱਚ ਤੂੰ ਤੂੰ ਨਹੀਂ ਆਉਂਦਾ, ਓਨਾ ਤੱਕ ਸਾਡੇ ਹਉਮੈ ਦਾ ਕੰਡਾ ਨਿਕਲਦਾ ਨਹੀਂ। ਹੁਣ ਇਸ ਤਰ੍ਹਾਂ ਦੇਖੋ, ਆਪਾਂ ਮਾਲਕ ਦੇ ਦਰ ਤੇ ਬੈਠ ਕੇ ਸਹਿਜ ਧੁਨ ਕਿਵੇਂ ਪ੍ਰਗਟ ਕਰਨੀ ਆ। ਵਿਚਾਰ ਮਾਰ ਕੇ, ਸੁੰਨ ਵਿੱਚ ਧਿਆਨ ਲਾ ਕੇ। ਸੁੰਨ ਪਹਿਲਾਂ ਸਭ ਤੋਂ ਗੱਲ ਅਸੀਂ ਨਾਭੀ ਤੇ ਪ੍ਰਗਟ ਕਰਨਾ ਹੁੰਦਾ। ਜਾਂ ਨਾਭੀ ਤੇ ਪ੍ਰਗਟ ਕਰਾਂਗੇ ਸੁੰਨ, ਫਿਰ ਅਸੀਂ ਗਾਹਾਂ ਤੁਰਾਂਗੇ, ਜਾਣੀ ਸਾਡੀ ਇਹ ਨਿਉ ਪੱਕੀ ਹੋ ਜੂਗੀ। ਉਹ ਸੁਣ ਸੁਣ ਕੇ ਫਿਰ ਅਸੀਂ ਗਾਹਾਂ ਜਾਵਾਂਗੇ, ਫਿਰ ਨਾਮ ਦੀ ਦਾਤ ਮਿਲਦੀ ਆ। ਤੇਰੇ ਗੁਰ ਪਿਆਰਿਓ, ਤੁਰਦੇ ਫਿਰਦੇ ਬਹਿੰਦੇ ਉਹਦੇ ਯਾਦ ਰੱਖਣਾ, ਵਾਹਿਗੁਰੂ ਵਾਹਿਗੁਰੂ, ਸੱਜੇ ਪੈਰ ਨਾਲ ਵਾਹ, ਖੱਬੇ ਨਾਲ ਗੁਰੂ। ਤੁਰਦੇ ਫਿਰਦੇ ਕਰਮ ਦੇ ਨਾਲ ਧਰਮ ਕਰਨਾ ਤੇ ਲੋਕ ਸੁਖੀ ਪਰਲੋਕ ਸੁਹੇਲੇ ਬਣਨਗੇ। ਇਸ ਤਰ੍ਹਾਂ ਅਸੀਂ ਇੱਕ ਦੂਜੇ ਨਾਲ ਇੱਕ ਸਾਂਝ ਕਰਕੇ ਚੱਲਾਂਗੇ ਤਾਂ ਫਿਰ ਸਾਡੇ ਮਾਲਕ ਕਿਰਪਾ ਕਰੂ, ਨਾਮ ਦੀ ਦਾਤ ਦਾਤ ਬਖਸ਼ੂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।